ਚਲੋ।
ਨੇ ਬਣਵਾਇਆ ਹੈਗਾ ਉਹਨਾਂ ਦਾ। ਸਾਡੀਆਂ ਟੀਮਾਂ ਜਿਹੜੀਆਂ ਲਗਾਤਾਰ ਏਰੀਏ ਦੇ ਵਿੱਚ ਵਿਜੀਲੈਂਸ ਜਾ ਰਹੀਆਂ ਨੇ। ਇੱਕ ਗੱਲ ਆਪਾਂ ਐਡ ਹੋਰ ਕਰਾਉਣੀ ਚਾਹੁੰਦੇ ਹਾਂ ਕਿ ਕੰਢੀ ਨਹਿਰ ਦੇ ਜਿਹੜੇ ਕੰਢੀ ਇਲਾਕੇ ਦੇ ਵਿੱਚ ਜਿਹੜੇ ਡੈਮ ਬਣੇ ਹੋਏ ਆ, ਜਿੱਦਾਂ ਚੌਹਾਲ ਡੈਮ ਹੋਇਆ, ਗੋਇੰਦਵਾਲ ਡੈਮ ਹੋਇਆ, ਭੋਲਵਾਲ ਡੈਮ ਹੋਇਆ, ਇਹਨਾਂ ਨੂੰ ਚੈਨਲਾਈਜ਼ ਨਹੀਂ ਕੀਤਾ ਗਿਆ ਆ, ਖੁੱਲ੍ਹਾ ਹੀ ਛੱਡਤਾ ਗਿਆ ਆ। ਇਹ ਮਤਲਬ ਜਿੱਦਾਂ ਕਹਿੰਦੇ ਨਾ ਵੀ ਜਿੱਦਾਂ ਸ਼ਰੇਆਮ ਦਾ ਮਤਲਬ
ਜਿਹੜਾ ਓਵਰਫਲੋ ਆ, ਉਹ ਓਵਰਫਲੋ ਕਿੱਥੇ ਜਾ ਰਿਹਾ?
ਓਵਰਫਲੋ ਜਿਹੜਾ ਪਾਣੀ ਆ, ਕਿੱਥੇ ਕਿੱਥੇ ਜਾ ਰਿਹਾ, ਉਹ ਲੋਕਾਂ ਦੇ ਖੇਤਾਂ 'ਚ ਬੜੀ ਤਬਾਹੀ ਮਚਾਈ।
ਇਹ ਇਹ ਤੁਹਾਡੇ ਕਰਨ ਵਾਲਾ ਕੰਮ ਹੈ ਇੱਥੇ।
ਇਹ ਮਤਲਬ ਇਹ ਸਾਡੇ ਇਹ ਸਾਡੇ ਜ਼ਿਲ੍ਹੇ ਦੀ ਮੰਗ ਆ, ਸੂਬੇ ਦੀ ਮੰਗ ਨਹੀਂ ਹੈਗੀ, ਕਿਉਂਕਿ ਡੈਮ ਸਾਡੇ ਨੇ ਬਣੇ। ਹਾਂ, ਬਿਲਕੁਲ, ਅਸੀਂ ਨਾ ਇੱਥੇ ਇੱਕ ਮੰਗ ਪੱਤਰ ਬਣਾ ਕੇ ਤਾਂ ਰਿਪੋਰਟ ਵੀ ਅਸੀਂ ਬਣਾ ਕੇ ਦਿੰਦੇ।
ਢਿੱਲੋਂ ਸਾਹਿਬ, ਦਵਿੰਦਰ ਹੋਣਾ ਨੇ ਇੱਕ ਮੁੱਦਾ ਉਠਾਇਆ ਹੈ ਵੀ ਜਿਹੜੀਆਂ ਫਸਲਾਂ ਖਾਲੀ ਰਹਿ ਜਾਣਗੀਆਂ ਉਹਨਾਂ ਦਾ ਕੀ ਹੋਏਗਾ, ਇਹਦੇ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ। ਖੇਤ ਖਾਲੀ ਰਹਿਣਗੇ। ਖੇਤਾਂ ਦੀਆਂ ਸਮੱਸਿਆਵਾਂ ਦੋ ਤਰ੍ਹਾਂ ਦੀਆਂ, ਇੱਕ ਤੇ ਉੱਥੇ ਕੋਈ ਸਿਲਟ ਡਿਪੋਜ਼ਿਟ ਹੋ ਗਈ ਆ ਜਾਂ ਉਹਦੇ ਉੱਤੇ ਰੇਤ ਡਿਪੋਜ਼ਿਟ ਹੋ ਗਈ ਆ। ਸਰਕਾਰ ਨੇ ਫੈਸਲਾ ਕਰ ਦਿੱਤਾ ਇੱਕ ਵੀ ਜਿਸ ਦਾ ਖੇਤ ਉਹਦੀ ਰੇਤ ਤੇ ਮਿੱਟੀ ਵੀ ਉਹ ਆਪਣੀ ਚੁੱਕ ਸਕਦਾ, ਵੇਚ ਸਕਦਾ। ਪਰ ਗੱਲ ਜਿਹੜੀ ਆ ਉਹ ਚੱਕਣ ਤੇ ਉਸ ਖੇਤ ਨੂੰ ਦੁਬਾਰਾ ਬਣਾਉਣ ਲਈ ਜਿਹੜਾ ਉਹ ਉਹਦਾ ਉਹਦਾ ਖਰਚ ਆਉਣਾ, ਉਹਦਾ ਕਿਉਂਕਿ ਫਸਲ ਬੀਜੀ ਨਹੀਂ ਜਾਣੀ। ਜੇ ਫਸਲ ਬੀਜੀ ਜਾਏਗੀ ਤੇ ਉਹ ਆਪਣਾ ਖਰਚ ਪੂਰਾ ਕਰ ਲੂਗਾ, ਲੇਕਿਨ ਜੇ ਫਸਲ ਨਹੀਂ ਬੀਜੀ ਜਾਣੀ, ਖੇਤ ਖਾਲੀ ਰਹਿ ਜਾਂਦਾ। ਤੇ ਪਹਿਲਾਂ ਹੀ ਡਾਕਟਰ ਜੌਹਲ ਨੇ ਜਿਹੜੀ ਰਿਪੋਰਟ ਦਿੱਤੀ ਸੀ, ਉਹਦੇ ਵਿੱਚ ਦਰਜ ਕੀਤਾ ਸੀ ਵੀ ਖੇਤ ਖਾਲੀ ਰੱਖ ਕੇ ਕਿਸਾਨਾਂ ਨੂੰ ਮੁਆਵਜ਼ੇ ਦਿੱਤੇ ਜਾ ਸਕਦੇ, ਦੇਣੇ ਚਾਹੀਦੇ ਆ, ਤਾਂ ਜੋ ਤੁਸੀਂ ਜੇ ਫਸਲਾਂ ਦਾ ਫੇਰ ਬਦਲ ਵੀ ਕਰਨਾ ਤੇ ਉਹ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਵੇ। ਇਸ ਅਵਸਥਾ 'ਚ, ਅੱਜ ਦੀ ਅਵਸਥਾ 'ਚ ਇਹ ਆ ਕਿ ਫਸਲ ਬੀਜੀ ਨਹੀਂ ਜਾਣੀ, ਉਸ ਫਸਲ ਦਾ ਯੋਗ ਮੁਆਵਜ਼ਾ ਇਹ ਜਿਸ ਤਰ੍ਹਾਂ ਪਹਿਲਾਂ ਡਾਕਟਰ ਦਵਿੰਦਰ ਹੋਣਾ ਨੇ ਮੰਗ ਕੀਤੀ ਹੈ ਵੀ ਕਿਹੜੇ ਕਿਹੜੀ ਫਸਲ ਦਾ ਕਿੰਨਾ ਕਿੰਨਾ ਦੇਣਾ, ਸੱਤਰ ਹਜ਼ਾਰ ਰੁਪਇਆ ਖੇਤ ਦਾ ਮੁ- ਜਿਹੜਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਲੋਕਾਂ ਨੂੰ ਮੁਆਵਜ਼ਾ ਦੇਣ ਦੀ ਲੋੜ ਇਸ ਲਈ ਹੈ ਕਿ ਖੇਤੀ ਦਾ ਉਤਪਾਦਨ ਲਗਾਤਾਰ ਜਾਰੀ ਰਵੇ, ਚੱਲਦਾ ਰਹੇ।
ਹਾਂਜੀ ਦਵਿੰਦਰ ਜੀ, ਤੁਸੀਂ ਅੱਜ ਮੰਗ ਪੱਤਰ ਦਿੱਤਾ ਤਹਿਸੀਲਦਾਰ ਸਾਹਿਬ ਨੂੰ, ਕੀ ਮਕਸਦ ਹੈ ਤੁਹਾਡਾ ਜੀ ਮੰਗ ਪੱਤਰ ਦੇਣ ਦਾ?
ਅਸੀਂ ਮੰਗ ਪੱਤਰ ਪੂਰੇ ਪੰਜਾਬ ਦੇ ਵਿੱਚ ਜਮਹੂਰੀ ਕਿਸਾਨ ਸਭਾ ਨੌ ਤਰੀਕ ਨੂੰ ਮੰਗ ਪੱਤਰ ਦੇ ਹੜ੍ਹਾਂ ਦੇ ਸੰਬੰਧ ਵਿੱਚ ਮੰਗ ਪੱਤਰ ਦੇ ਰਹੇ ਆ, ਅਤੇ ਜਿਹਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦੀ ਇਕਾਈ ਵੀ ਜਿਹੜੀ ਆ, ਉਹਨਾਂ ਨੇ ਤਹਿਸੀਲਦਾਰ ਸਾਹਿਬ ਉਹਨਾਂ ਨੂੰ ਜਿਹੜਾ ਆ ਉਹ ਮੰਗ ਆਪਣਾ ਮੰਗ ਪੱਤਰ ਦਿੱਤਾ ਦਿੱਤਾ ਆ, ਜਿਹਦੇ ਵਿੱਚ ਇਸ ਮੰਗ ਪੱਤਰ ਦੇ ਵਿੱਚ ਅਸੀਂ ਹੜ੍ਹ ਪੀੜਤਾਂ ਦੀ ਹੜ੍ਹ ਪੀੜਤਾਂ ਦੀਆਂ ਸਮੱਸਿਆਵਾਂ ਜਿਹੜੀਆਂ ਇਸ ਵੇਲੇ ਵਰਤਮਾਨ ਸਮੱਸਿਆਵਾਂ ਆ, ਉਹਨਾਂ ਦੇ ਬਾਰੇ ਗੱਲ ਕੀਤੀ ਆ, ਔਰ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਆਉਣੀਆਂ, ਅਸੀਂ ਉਹਨਾਂ ਦੇ ਬਾਰੇ ਵੀ ਗੱਲ ਕੀਤੀ ਆ। ਜਿੱਦਾਂ ਜਿਵੇਂ ਕਿ ਕਹਿ ਲਈਏ ਵੀ ਅਸੀਂ ਜਿਸ ਬੰਦੇ ਦਾ ਮਕਾਨ ਢਹਿ ਗਿਆ ਉਹਦੇ ਵਾਸਤੇ ਅਸੀਂ ਦਸ ਦਸ ਲੱਖ, ਜਿਸ ਬੰਦੇ ਦੀ ਜਾਨ, ਜਿਸ ਵੀ ਪਰਿਵਾਰ ਦੇ ਕਿਸੇ ਬੰਦੇ ਦੀ ਜਾਨ ਚਲੀ ਗਈ ਆ, ਉਹਨੂੰ ਦਸ ਲੱਖ ਦਾ ਮੁਆਵਜ਼ੇ ਦੀ ਅਸੀਂ ਜਿਹੜੀ ਆ ਉਹ ਮੰਗ ਕਰਦੇ ਆ। ਜਿਹੜੀਆਂ ਫਸਲਾਂ ਦੀ ਸਾਡੀ ਤਬਾਹੀ ਹੋਈ ਆ, ਗੰਨੇ ਦੇ ਵਾਸਤੇ ਅਸੀਂ ਇੱਕ ਲੱਖ ਰੁਪਈਆ ਪ੍ਰਤੀ ਏਕੜ ਦੀ ਮੰਗ ਕਰਦੇ ਆ, ਅਤੇ ਆਮ ਫਸਲਾਂ ਦੇ ਵਾਸਤੇ ਅਸੀਂ ਸੱਤਰ ਹਜ਼ਾਰ ਰੁਪਇਆ ਪ੍ਰਤੀ ਏਕੜ ਮੰਗ ਕਰਦੇ ਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਦੂਸਰੀ ਫਸਲ ਵੀ ਨਹੀਂ ਬੀਜੀ ਜਾਂਦੀ ਤਾਂ ਉਹਦੇ ਵਾਸਤੇ ਫਿਰ ਇਹ ਇਹ ਜਿਹੜਾ ਜਿਹੜੀ ਸਾਡੀ ਮੰਗ ਵਾ ਦੁੱਗਣੀ ਹੋਊਗੀ, ਇਹਦਾ ਮੁਆਵਜ਼ਾ ਦੁੱਗਣਾ ਦਿੱਤਾ ਜਾਵੇ। ਅਸੀਂ ਇਸੇ ਤਰ੍ਹਾਂ ਨਾਲ ਜਿਹੜਾ ਸਾਡਾ ਜਿਹੜੇ ਗਰੀਬ ਪਰਿਵਾਰ ਦਾ ਜੀ, ਜਿਹੜੇ ਗਰੀਬ ਮਜ਼ਦੂਰ ਜਿਹੜੇ ਹੈਗੇ ਆ, ਜਿਹੜੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਦਸ ਹਜ਼ਾਰ ਰੁਪਏ ਪ੍ਰ ਪ੍ਰਤੀ ਜਿਹੜੀ ਆ ਉਹ ਪਰਿਵਾਰ ਜਿਹੜੀ ਆ ਉਹ ਆਮਦਨ ਦਿੱਤੀ ਜਾਵੇ। ਅਤੇ ਨਾਲ ਹੀ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਫੌਰੀ ਤੌਰ 'ਤੇ ਹੜ੍ਹ ਪੀੜਤਾਂ ਦੇ ਸਾਰੇ ਪਰਿਵਾਰਾਂ ਨੂੰ ਇੱਕ ਲੱਖ ਰੁਪਈਆ ਯਕਮੁਸ਼ਤ ਜਿਹੜਾ ਦਿੱਤਾ ਜਾਵੇ, ਤਾਂ ਕਿ ਉਹ ਆਪਣੀਆਂ ਡੇਲੀ ਨੀਡਸ ਜਿਹੜੀਆਂ ਆ ਉਹਨਾਂ ਨੂੰ ਪੂਰਾ ਕਰ ਸਕਣ। ਇਸ ਇਸੇ ਤਰ੍ਹਾਂ ਹੀ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ, ਮਾਲ ਡੰਗਰ ਪਸ਼ੂ ਜਿਹੜਾ ਆ ਉਹ ਸਭ ਚਲਾ ਗਿਆ। ਅਸੀਂ ਮੱਝ ਅਤੇ ਗਾਂ ਦੇ ਵਾਸਤੇ ਇੱਕ ਲੱਖ ਇੱਕ ਲੱਖ ਦੀ ਜਿਹੜੀ ਆ ਮੰਗ ਕਰਦੇ ਹਾਂ। ਅਤੇ ਇਸੇ ਤਰ੍ਹਾਂ ਜਿਹੜੇ ਛੋਟੇ ਸਾਡੇ ਜਾਨਵਰ ਹੈਗੇ ਆ, ਉਹ ਬੱਕਰੀਆਂ ਭੇਡਾਂ ਆ, ਉਹਨਾਂ ਦੇ ਵਾਸਤੇ ਅਸੀਂ ਜਾਇਜ਼ ਮੁਆਵਜ਼ਾ ਜਿਹੜਾ ਆ ਉਹਦੀ ਮੰਗ ਕਰਦੇ ਹਾਂ। ਅਤੇ ਨਾਲ ਦੀ ਨਾਲ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਹੜ੍ਹ ਪੀੜਤਾਂ ਤੋਂ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਦੋਂ ਪਾਣੀ ਉਤਰਨਾ ਆ ਅਤੇ ਉਹ ਪਾਣੀ ਉਤਰਨ ਤੋਂ ਬਾਅਦ ਜਿਹੜੀਆਂ ਉੱਥੇ ਬਿਮਾਰੀਆਂ ਫੈਲਣੀਆਂ ਆ, ਉਹਨਾਂ ਦੇ ਵਾਸਤੇ ਇਹ ਦਵਾਈਆਂ ਦੀ ਫਰੀ ਸੇਵਾ ਜਿਹੜੀ ਆ ਸਰਕਾਰ ਵੱਲੋਂ ਕੀਤੀ ਜਾਵੇ, ਵੱਡੇ ਕੈਂਪ ਲਗਾਏ ਜਾਣ। ਅਤੇ ਨਾਲ ਹੀ ਜਿਹੜਾ ਡੀਜ਼ਲ ਜਿਹੜਾ ਹੈਗਾ ਆ ਉਹ ਜ਼ਮੀਨ ਪੱਧਰੀ ਕਰਨ ਦੇ ਵਾਸਤੇ ਉਹ ਡੀਜ਼ਲ ਜਿਹੜਾ ਆ ਉਹ ਮੁਹੱਈਆ ਕਰਾਇਆ ਜਾਵੇ। ਅਤੇ ਨਾਲ ਦੀ ਜਿਹੜੀਆਂ ਤੁਰੰਤ ਉੱਥੇ ਉਸ ਸਮੇਂ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਆਉਣੀਆਂ ਆ, ਉਹਨਾਂ ਨੂੰ ਹੱਲ ਕਰਨ ਦੇ ਵਾਸਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜਿਹੜੀਆਂ ਡਿਊਟੀਆਂ ਉੱਥੇ ਲੱਗੀਆਂ ਹੋਣ, ਤਾਂ ਕਿ ਜਿਹੜੀਆਂ ਉੱਥੇ ਨਵੀਆਂ ਸਮੱਸਿਆਵਾਂ ਪੈਦਾ ਹੋਣ ਉਹਨਾਂ ਦਾ ਹੱਲ ਜਿਹੜਾ ਆ ਉਹ ਜਲਦੀ ਕੀਤਾ ਜਾ ਸਕੇ। ਅਸੀਂ ਜਿਹੜੀ ਇਹ ਤਰਾਸਦੀ ਹੋਈ ਆ ਉਹਦੇ ਇਹ ਇਹਨੂੰ ਅਸੀਂ ਮੈਨ ਮੇਡ ਤਰਾਸਦੀ ਕਹਿੰਦੇ ਆ ਵੀ ਇਹ ਇਹ ਸਰਕਾਰਾਂ ਦੇ ਦੀਆਂ ਢਿੱਲ ਮੱਸ ਦੀਆਂ ਨੀਤੀਆਂ ਔਰ ਸਰਕਾਰਾਂ ਦੀਆਂ ਅਣਗਹਿਲੀਆਂ ਦੇ ਕਰਕੇ ਜਿਹੜੀ ਆ ਐਡੀ ਵੱਡੀ ਤਬਾਹੀ ਹੋਈ ਆ। ਇਹ ਸਾਰੇ ਡੈਮਾਂ ਦੇ ਡੈਮਾਂ ਨੂੰ ਜਿਹੜਾ ਆ ਉਹ ਪੱਕਿਆਂ ਤੌਰ 'ਤੇ ਚੈਨਲਾਈਜ਼ ਕੀਤਾ ਜਾਵੇ ਅਤੇ ਜਿਹੜੇ ਕੰਢੀ ਇਲਾਕੇ ਦੇ ਵਿੱਚ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿਹੜੇ ਕੰਢੀ ਇਲਾਕੇ ਦੇ ਵਿੱਚ ਡੈਮ ਆ, ਜਿੱਦਾਂ ਮੈਂ ਕਹਿ ਦੇਵਾਂ ਵੀ ਚੌਹਾਲ ਡੈਮ ਹੈ, ਢੋਲਬਾਹਾ ਡੈਮ ਹੈ, ਮਹਿੰਗਰੋਵਾਲ ਡੈਮ ਹੈ, ਮੈਲੀ ਡੈਮ ਹੈ, ਸਲੇਰਨ ਡੈਮ ਹੈ, ਇਹਨਾਂ ਦਾ ਜਿਹੜਾ ਓਵਰਫਲੋ ਪਾਣੀ ਹੈਗਾ ਆ ਉਹਨੂੰ ਚੈਨਲਾਈਜ਼ ਕਰਕੇ ਚੈਨਲਾਈਜ਼ ਪੱਕੇ ਤੌਰ 'ਤੇ ਚੈਨਲਾਈਜ਼ ਕਰਕੇ ਜਾਂ ਤਾਂ ਨਹਿਰਾਂ ਦੇ ਵਿੱਚ ਪਾ ਦਿੱਤਾ ਜਾਵੇ ਜਾਂ ਜਿਹੜੇ ਵੱਡੇ ਚੋਅ ਜਿਹੜੇ ਆ ਚੈਨਲਾਈਜ਼ ਕੀਤੇ ਹੋਏ ਆ, ਪਹਿਲਾਂ ਚੈਨਲਾਈਜ਼ ਕੀਤੇ ਚੈਨਲਾਈਜ਼ ਕੀਤੇ ਹੋਏ ਆ, ਉਹਨਾਂ 'ਚ ਪਾਇਆ ਜਾਵੇ ਤਾਂ ਕਿ ਉਹ ਪਾਣੀ ਜਿਹੜਾ ਆ ਉਹ ਖੁੱਲ੍ਹਾ ਆ ਕੇ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਨਾ ਕਰੇ ਔਰ ਲੋਕਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਨਾ ਕਰੇ।